ਇੱਕ ਇੱਥੇ ਮੈਂ ਸਾਫ਼ ਕਰ ਦੇਣਾ ਚਾਹੁੰਦਾ, ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ। ਉਹਨਾਂ ਨੇ ਸਾਨੂੰ ਦੱਸਣਾ ਸੀ ਕਿ ਅਸੀਂ ਚੌਂਤੀ ਸੈਕਟਰ ਦੀ ਗਰਾਊਂਡ ਮੰਗੀ ਹੈ, ਉਹ ਸਾਨੂੰ ਉਹ ਦਿੰਦੇ ਨੇ ਕਿ ਨਹੀਂ ਦਿੰਦੇ। ਅੱਜ ਇੱਥੋਂ ਤੁਹਾਡੇ ਰਾਹੀਂ ਚੇਤਾਵਨੀ ਦਿੰਦੇ ਹਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਅਗਲੀ ਮੀਟਿੰਗ ਛੇ ਤਾਰੀਖ ਨੂੰ ਹੈ ਇੱਥੇ ਹੀ, ਤੇ ਜੇ ਉਦੋਂ ਤੱਕ ਉਹਨਾਂ ਨੇ ਨਾ ਦਿੱਤਾ ਤਾਂ ਕੋਈ ਬਹੁਤ ਸਖਤ ਪ੍ਰੋਗਰਾਮ ਅਸੀਂ ਛੇ ਤਾਰੀਖ ਨੂੰ ਇੱਥੋਂ ਐਲਾਨ ਕਰਾਂਗੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਖਿਲਾਫ। ਦੂਸਰਾ, ਅਠਾਈ ਤਾਰੀਖ ਨੂੰ ਕੇਂਦਰੀ ਜਲ ਸਰੋਤ ਮੰਤਰੀ ਚੰਡੀਗੜ੍ਹ ਚ ਆ ਰਿਹਾ, ਜਿਹਦੇ ਮੀਟਿੰਗ ਵਿੱਚ ਉਹਦਾ ਸਾਰਾ ਅਮਲਾ ਫੈਲਾ, ਮੁੱਖ ਮੰਤਰੀ ਪੰਜਾਬ ਤੇ ਉਹਦਾ ਅਮਲਾ ਫੈਲਾ, ਮੁੱਖ ਮੰਤਰੀ ਹਰਿਆਣਾ ਉਹਨਾਂ ਦਾ ਅਮਲਾ ਫੈਲਾ, ਸਾਰੇ ਹਾਜ਼ਰ ਹੋਣਗੇ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਬਈ ਅਠਾਈ ਤਾਰੀਖ ਪੰਜਾਬੀਆਂ ਲਈ ਬਹੁਤ ਉਹ ਦਿਨ ਅਹਿਮ ਹੈ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲੇ 'ਚ ਸਾਰੇ ਲੋਕਾਂ ਦਾ ਧਿਆਨ ਲੱਗਿਆ ਹੋਇਆ ਹੈ। ਇਹਨਾਂ ਨੇ ਉਹ ਦਿਨ ਉਚੇਚੇ ਤੌਰ ਤੇ ਪੰਜਾਬੀਆਂ ਨੂੰ ਚਿੜਾਉਣ ਲਈ ਚੁਣਿਆ। ਉਸੇ ਦਿਨ ਇਹ ਆ ਰਹੇ ਨੇ, ਤਰੀਕ ਅੱਗੇ ਪਿੱਛੇ ਹੋ ਸਕਦੀ ਸੀ, ਇਹ ਉਸ ਦਿਨ ਆ ਰਹੇ ਨੇ ਜਿਸ ਦਿਨ ਸਾਰਾ ਪੰਜਾਬ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣ ਵਿੱਚ ਰੁੱਝਾ ਹੋਏਗਾ। ਅਸੀਂ ਫੇਰ ਵੀ ਇਹ ਤੈਅ ਕੀਤਾ, ਅਸੀਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅਠਾਈ ਤਾਰੀਖ ਨੂੰ ਇੱਥੋਂ ਸਾਰੇ ਪੰਜਾਬ ਤੋਂ ਕਿਸਾਨ ਆ ਕੇ ਉਹ ਜਿਹੜੀ ਕੇਂਦਰੀ ਟੀਮ ਆ ਰਹੀ ਹੈ ਉਹਦਾ ਵਿਰੋਧ ਕਰਾਂਗੇ, ਵਿਰੋਧ ਪ੍ਰਦਰਸ਼ਨ ਇੱਥੇ ਹੋਏਗਾ। ਇਸ ਤੋਂ ਇਲਾਵਾ ਮੈਂ ਦੱਸ ਚੁੱਕਾ ਅਠਾਈ ਦੇ ਮੋਰਚੇ ਦੀ ਤਿਆਰੀ ਹੈ ਪੂਰੀ, ਹੈ ਅਠਾਰਾਂ ਦੇ ਮੋਰਚੇ ਦੀ ਪੂਰੀ ਤਿਆਰੀ ਹੈ। ਉਹ ਛੇ ਤਾਰੀਖ ਨੂੰ ਅਸੀਂ ਕਿੱਥੋਂ ਇਕੱਠੇ ਹੋ ਕੇ ਕਿੱਥੇ ਚੱਲਣਾ, ਐਡਮਿਨਿਸਟ੍ਰੇਸ਼ਨ ਦਾ ਜਵਾਬ ਆ ਜਾਏਗਾ, ਉਹ ਅਸੀਂ ਕਲੀਅਰ ਕਰ ਦਿਆਂਗੇ। ਇੰਨੇ ਹੀ ਅੱਜ ਫੈਸਲੇ ਹੋਏ, ਕਿਉਂਕਿ ਮੇਨਲੀ ਮੋਰਚੇ ਦੀ ਸਮੀਖਿਆ ਕਰਨੀ ਸੀ ਵੀ ਕਿੰਨੀ ਤਿਆਰੀ ਹੈ, ਉਹ ਅਸੀਂ ਕੀਤੀ ਹੈ। ਵਿਚਾਲੇ ਇਹ ਅਠਾਈ ਤਰੀਕ ਦਾ ਕੇਂਦਰੀ ਟੀਮ ਆ ਰਹੀ ਹੈ, ਉਹਦਾ ਸਾਡਾ ਫੈਸਲਾ ਸੀ ਵਿਰੋਧ ਕਰਨਾ, ਉਹ ਅਸੀਂ ਵਿਰੋਧ ਡਟ ਕੇ ਕਰਾਂਗੇ।
ਸਰ, ਅਠਾਈ ਤਰੀਕ ਨੂੰ ਤਾਂ ਮੀਟਿੰਗ ਹੋਣੀ ਹੈ, ਮੀਟਿੰਗ ਦਾ ਕਾਹਦਾ ਵਿਰੋਧ? ਮੀਟਿੰਗ ਤਾਂ ਉਹਨਾਂ ਨੇ ਦੋਵਾਂ ਦੋਵੇਂ ਦੋਵੇਂ ਸੀਐਮ ਬਣੇ ਨੇ, ਉਸ ਕਿਸ ਗੱਲ ਦਾ ਵਿਰੋਧ?
ਨਹੀਂ, ਉਹ ਵਿਰੋਧ ਇਸ ਗੱਲ ਦਾ, ਸਾਡੇ ਕੋਲ ਪਾਣੀ ਹੈ ਨਹੀਂ, ਸਾਨੂੰ ਉਹ ਚਿੜਾਉਂਦੇ ਨੇ ਬਾਰ-ਬਾਰ, ਪੰਜਾਬ ਨੂੰ ਚਿੜਾਉਂਦੇ ਨੇ। ਇਸ ਐਸ ਵਾਈ ਐਲ ਨੇ ਬਹੁਤ ਬਹੁਤ ਨੌਜਵਾਨਾਂ ਦੀ ਜਾਨ ਲੈ ਲਈ, ਇਹ ਫੇਰ ਉਹ ਐਸ ਵਾਈ ਐਲ ਦਾ ਰਾਗ ਅਲਾਪ ਰਹੇ ਨੇ। ਸਾਨੂੰ ਇਹ ਰਾਗ ਪਸੰਦ ਨਹੀਂ ਪੰਜਾਬੀਆਂ ਨੂੰ।
ਰਾਜੇਵਾਲ ਸਾਹਿਬ, ਇਸ ਮੁੱਦੇ ਤੇ ਪਹਿਲਾਂ ਵੀ ਜਿਸ ਵਕਤ ਐਸਕੇਐਮ ਦੇ ਨਾਲ ਮੀਟਿੰਗ ਹੋਈ ਤੇ ਉਸ ਦਿਨ ਮੁੱਖ ਮੰਤਰੀ ਨੇ ਆਸ਼ਵਾਸਨ ਦੇ ਦਿੱਤਾ, ਕਹਿੰਦੇ ਕਿ ਅਸੀਂ ਸਿੱਧੇ ਤੌਰ ਤੇ ਜਾ ਕੇ ਕਵਾਂਗੇ ਸਾਡੇ ਕੋਲ ਪਾਣੀ ਨਹੀਂ ਹੈ, ਸਾਡਾ ਸਟੈਂਡ ਇਹ ਰਹੇਗਾ, ਫਿਰ ਕਾਹਦਾ ਵਿਰੋਧ ਉਹਨਾਂ ਦਾ?
ਮੈਨੂੰ ਮੈਨੂੰ ਇੱਕ ਦੱਸਿਓ, ਜਿਹੜਾ ਮੁੱਖ ਮੰਤਰੀ ਗੰਗਾ ਨਗਰ 'ਚ ਜਾ ਕੇ ਕਹਿੰਦਾ ਹੈ ਵੀ ਤੁਹਾਨੂੰ ਪਾਣੀ ਦੀ ਕੋਈ ਕਮੀ ਨਹੀਂ ਰਹਿਣ ਦੇਵਾਂਗੇ, ਤੇ ਸਾਨੂੰ ਸਾਡੀ ਸਰਕਾਰ ਬਣਾ ਦਿਓ। ਜਿਹੜਾ ਪਾਰਟੀ ਦਾ ਮੁਖੀ ਕੇਜਰੀਵਾਲ ਤੇ ਸਾਡਾ ਫਾਈਨੈਂਸ ਮਿਨਿਸਟਰ ਤੇ ਸਾਡਾ ਇੱਕ ਐਮਪੀ ਸੰਦੀਪ ਪਾਠਕ ਹਰਿਆਣੇ 'ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦਿਆਂਗੇ, ਸਾਡੀ ਸਰਕਾਰ ਬਣਾ ਦਿਓ, ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ? ਇੱਕ ਗੱਲ ਜਿਹਨੂੰ ਅਸੀਂ ਬਾਰ-ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ, ਤੁਹਾਡੇ ਸਾਰੇ ਡੈਮ ਡੈਮਾਂ ਤੇ ਕਬਜ਼ਾ ਕਰ ਲਿਆ, ਉਹਨਾਂ ਨੇ ਕੱਖ ਨਹੀਂ ਕੀਤਾ, ਉਸ ਪਾਸੇ ਪੂਣੀ ਨਹੀਂ ਕੱਤੀ। ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀਆਂ ਤੇ ਵਾਈ ਐਸ ਐਲ ਕਹਿ ਕੇ ਜੋ ਸੈਂਟਰ ਚਾਹੁੰਦਾ ਉਹ ਬੋਲੀ ਬੋਲਦਾ ਹੈ, ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ? ਰੌਲਾ ਵਿਸ਼ਵਾਸ ਦਾ ਹੈ।
ਵਿਰੋਧ ਫਿਰ ਸਰ, ਵਿਰੋਧ ਫਿਰ ਪੰਜਾਬ
ਦੇਖੋ ਜੀ,
ਰਾਜੇਵਾਲ ਸਾਹਿਬ, ਜਿਹੜਾ
ਸਰਕਾਰ ਦਾ ਕਿਉਂ
ਇਹ
ਜਿਹੜੀ ਜਿਹੜਾ ਜਿਹੜਾ ਅਠਾਰਾਂ ਦਾ ਪ੍ਰੋਗਰਾਮ ਹੈਗਾ, ਉਹਦਾ ਥੋੜਾ ਜਿਹਾ ਦੱਸੋ ਕਿ ਕਿਸ ਤਰੀਕੇ ਦਾ ਪ੍ਰੋਗਰਾਮ ਹੋਊਗਾ, ਪੱਕਾ ਮੋਰਚਾ ਹੋਊਗਾ ਜਾਂ?
ਫਿਰ ਕੇਂਦਰ ਸਰਕਾਰ ਦਾ ਕਿਉਂ ਨਹੀਂ?
ਉਹ ਉਹ ਪੱਕਾ ਹੋਏਗਾ, ਪਰ ਅਠਾਰਾਂ ਤਰੀਕ ਦਾ ਛੇ ਤਰੀਕ ਨੂੰ ਅਸੀਂ ਦੱਸਾਂਗੇ ਜਗ੍ਹਾ ਸਭ ਕੁਝ।
ਰਾਜੇਵਾਲ ਸਾਹਿਬ, ਇੱਕ ਵਾਰ ਇਲੈਬੋਰੇਟ ਕਰ ਦਿਓ, ਮੰਗਾਂ ਕੀ ਕੁਝ ਹੈਗੀਆਂ ਨੇ ਤੁਹਾਡੀਆਂ, ਕਿਉਂ ਇਹ ਮੋਰਚਾ ਲਾਇਆ ਜਾ ਰਿਹਾ?
ਮੰਗਾਂ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ। ਪਹਿਲਾਂ ਇਹ ਫੈਸਲਾ ਹੋਵੇ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਕੌਣ ਹੈ। ਅਸੀਂ ਅਸੀਂ ਨਾ ਹਰਿਆਣਾ ਦਾ ਵਿਰੋਧ ਕਰ ਰਹੇ ਹਾਂ, ਨਾ ਅਸੀਂ ਰਾਜਸਥਾਨ ਦਾ ਵਿਰੋਧ ਕਰ ਰਹੇ ਹਾਂ। ਅਸੀਂ ਕਹਿੰਦੇ ਹਾਂ ਪਹਿਲਾਂ ਮਾਲਕ ਆਪਣੀ ਲੋੜ ਪੂਰੀ ਕਰੇ, ਉਹ ਤੇ ਬਾਅਦ ਜਿਹੜਾ ਬਚਦਾ ਪਾਣੀ ਹੈ ਜਿਹਨੂੰ ਦੇਣਾ ਉਹ ਦੇ ਦਿੱਤਾ ਜਾਏ। ਸਾਡੀ ਕਿਸੇ ਸਟੇਟ ਨਾਲ ਲੜਾਈ ਨਹੀਂ, ਸਾਡੇ ਇੰਟਰਸਟੇਟ ਰਿਵਰਸ ਨਹੀਂ, ਨਾ ਕੋਈ ਸਟੇਟ ਹੋਰ ਰਾਈਪੇਰੀਅਨ ਸਟੇਟ ਹੈ ਸਾਡੇ ਦਰਿਆਵਾਂ ਦੇ ਵਿੱਚ। ਇਹਦਾ ਮਤਲਬ ਇਹ ਹੈ ਕਨਸਟੀਟਿਊਸ਼ਨਲੀ ਪੰਜਾਬ ਤਿੰਨਾਂ ਦਰਿਆਵਾਂ ਦੇ ਪਾਣੀ ਦਾ ਮਾਲਕ ਹੈ। ਅੱਜ ਪੰਜਾਬ ਅੱਜੇ ਅੰਗਰੇਜ਼ੀ ਟ੍ਰਿਬਿਊਨ ਨੇ ਇੱਕ ਐਡੀਟੋਰੀਅਲ ਲਿਖਿਆ ਪੰਜਾਬ ਦੀ ਪਾਣੀ ਦੀ ਸਥਿਤੀ ਕੀ ਹੈ, ਇੰਨੀ ਗੰਭੀਰ ਹੋ ਗਈ। ਉਹਨੇ ਕਿਹਾ ਵੀ ਹੁਣ ਜਦੋਂ ਅਗਲੀ ਦੋ ਸੌ ਮੀਟਰ ਤੇ ਜਾ ਕੇ ਜਦੋਂ ਬੋਰ ਕਰੋਗੇ, ਪਾਣੀ ਨਾ ਪੀਣ ਦੇ ਲਾਇਕ ਹੋਣਾ ਤੇ ਨਾ ਉਹ ਖੇਤੀ ਦੇ ਲਾਇਕ ਹੋਣਾ। ਅਸੀਂ ਉੱਥੇ ਪਹੁੰਚ ਗਏ ਤੇ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸਾਡੇ ਕੋਲ ਕੁਦਰਤ ਦਾ ਬਖਸ਼ਿਆ ਹੋਇਆ ਦਰਿਆਈ ਪਾਣੀ ਹੈ, ਜਿਹੜਾ ਹੁਣ ਤੱਕ ਅਨਕਨਸਟੀਟਿਊਸ਼ਨਲ ਸਮਝੌਤੇ ਕਰ ਕਰਕੇ ਕੇਂਦਰ ਨੇ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ, ਨੰਬਰ ਇੱਕ। ਨੰਬਰ ਦੋ, ਜੇ ਕੇਂਦਰ ਸਰਕਾਰ ਬੰਗਲਾਦੇਸ਼ ਨਾਲ ਪੱਚੀ ਸਾਲ ਬਾਅਦ ਅੱਜ ਗੰਗਾ ਦੇ ਪਾਣੀ ਦੇ ਉੱਤੇ ਰਿਵਿਊ ਕਰਨ ਵਾਸਤੇ ਮੀਟਿੰਗਾਂ ਕਰ ਰਹੀ ਹੈ, ਤਾਂ ਸਾਡੇ ਤਾਂ ਪੰਜਾਹ ਪੰਜਾਹ ਸੱਤਰ ਸੱਤਰ ਸਾਲ ਦੇ ਸਮਝੌਤੇ ਹੋਏ ਆ ਜਿਹੜੇ ਜਿਹਦੇ ਨਾਲ ਪਾਣੀ ਦੂਸਰੇ ਨੂੰ ਦਿੱਤਾ, ਸਾਡੇ ਕੋਈ ਠੇਕਾ ਲਿਆ ਵੀ ਉਹੀ ਸਮਝੌਤੇ ਦੋ ਸਦੀਆਂ ਲਾਗੂ ਰਹਿਣਗੇ। ਪੰਜਾਬ ਦੇ ਪਾਣੀਆਂ ਦੇ ਸਮਝੌਤਿਆਂ ਤੇ ਨੂੰ ਵੀ ਰਿਵਿਊ ਕਰਨ ਦੀ ਲੋੜ ਹੈ, ਸਮਾਂ ਆ ਗਿਆ। ਜਦੋਂ ਸਾਡੇ ਕੋਲ ਪਾਣੀ ਸੀ, ਅਸੀਂ ਏਡੇ ਕਮਲੇ ਦੇਖੇ ਵੀ ਅਸੀਂ ਆਪਣਾ ਧਰਤੀ ਦਾ ਪਾਣੀ ਜਿਹੜਾ ਸੀ ਕੀਮਤੀ, ਉਹ ਦਾਣਿਆਂ 'ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਦੂਰ ਕਰਤੀ। ਉਹ ਕਿਸੇ ਨੇ ਐਜ਼ ਕੰਪੋਨੈਂਟ ਪਾਣੀ ਦੀ ਕੀਮਤ ਵੀ ਨਹੀਂ ਕਿਸੇ ਕਦੇ ਅਕਾਊਂਟ ਫॉर ਕੀਤੀ। ਪੰਜਾਬ ਦਾ ਐਡਾ ਵਡਮੁੱਲਾ ਪਾਣੀ, ਮਿੱਠਾ ਪਾਣੀ ਅਸੀਂ ਮੁਕਾ ਲਿਆ ਤੇ ਉਹ ਕਿਸੇ ਨੇ ਕਦੇ ਇੱਕ ਪਾਣੀ ਦਾ ਇੱਕ ਗਲਾਸ ਵੀ ਅਕਾਊਂਟ ਫॉर ਨਹੀਂ ਕੀਤਾ ਜਿਣਸਾਂ ਦੇ ਭਾਅ ਮਿਥਣ ਵੇਲੇ। ਅੱਜ ਸਾਡੇ ਕੋਲ ਜਦੋਂ ਉਹ ਵੀ ਮੁੱਕ ਗਿਆ, ਫਿਰ ਸਾਡੀ ਸਰਵਾਈਵਲ ਦਾ ਸਵਾਲ ਹੈ।
ਰਾਜੇਵਾਲ ਸਾਹਿਬ, ਇੱਕ ਬੜੀ ਅਹਿਮ ਚੀਜ਼ ਆ ਕਿ ਵੱਡੀ ਗੱਲ ਕਹੀ ਜਾ ਰਹੀ ਸੀ ਕਿ ਝੋਨੇ ਦਾ ਬਦਲ ਲੱਭਿਆ ਜਾਵੇ ਜਾਂ ਝੋਨੇ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਕਹਿੰਦੇ ਕਿ ਕੇਂਦਰ ਦੀ ਕੋਈ ਮਨਸ਼ਾ ਨਹੀਂ ਹੈਗੀ ਝੋਨੇ ਨੂੰ ਹਟਾਉਣ ਦੀ, ਕਿਉਂਕਿ ਹੁਣ ਉਹਨਾਂ ਨੇ ਨਵੀਂ ਚੀਜ਼ ਚੀਜ਼ ਕਰਤੀ ਹੈ ਸ਼ੁਰੂ, ਝੋਨੇ ਤੋਂ ਇਥੇਨੋਲ ਬਣਾਉਣਾ ਸ਼ੁਰੂ ਕਰਤਾ ਤੇ ਉਸੇ ਤਰੀਕੇ ਨਾਲ ਹੁਣ ਆਪਣਾ ਮੁਨਾਫਾ ਉਸ ਤਰੀਕੇ ਨਾਲ ਦੇਖਣਗੇ ਜਿਹੜਾ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ।
ਇੱਕ ਗਰਾਊਂਡ ਰਿਐਲਿਟੀ ਸਮਝਣ ਦੀ ਕੋਸ਼ਿਸ਼ ਕਰੋ। ਸੈਂਟਰਲ ਪੂਲ ਵਿੱਚ ਦੋ ਸੌ ਚੌਦਾਂ ਲੱਖ ਟਨ ਅਨਾਜ ਪਿਛਲੇ ਸਾਲ ਪ੍ਰੋਕਿਉਰ ਹੋਇਆ, ਕਣਕ ਚਾਹੀਦੀ ਸੀ ਤਿੰਨ ਸੌ ਪੰਦਰਾਂ ਲੱਖ ਟਨ, ਉਹਨਾਂ ਦਾ ਟਾਰਗੇਟ ਇਹਦਾ ਸੀ। ਕਣਕ ਘੱਟ ਹੋਈ, ਇੱਕ ਸੌ ਇੱਕ ਲੱਖ ਟਨ ਘੱਟ ਕਣਕ ਹੋਈ। ਹੁਣ ਉਹ ਇੰਪੋਰਟ ਕਰ ਰਹੇ ਨੇ। ਜੇ ਝੋਨੇ ਨੂੰ ਬੰਦ ਕਰ ਦਿਓ ਤਾਂ ਸੈਂਟਰਲ ਫੂਡ ਕਿੱਟ ਹੀ ਹਿੱਲ ਜਾਂਦੀ ਹੈ, ਦੇਸ਼ ਭੁੱਖਾ ਮਰੇਗਾ। ਸੈਂਟਰ 'ਚ ਜਿਹਦੀ ਮਰਜ਼ੀ ਸਰਕਾਰ ਹੋਵੇ, ਉਹ ਰੌਲਾ ਜਿੰਨਾ ਮਰਜ਼ੀ ਪਾਵੇ, ਢਿੱਡੋਂ ਨਹੀਂ ਚਾਹੇਗਾ ਵੀ ਇੱਥੇ ਝੋਨਾ ਬੰਦ ਹੋ ਜਾਏ। ਪੰਜਾਬ ਸਭ ਤੋਂ ਵੱਧ ਕੰਟਰੀਬਿਊਟ ਕਰਦਾ ਹੈ, ਰਾਈਸ ਈਟਿੰਗ ਸਟੇਟ ਨਹੀਂ, ਇਹ ਤਾਂ ਸਾਰੇ ਦੇਸ਼ ਲਈ ਉਹ ਪੈਦਾ ਕਰਦਾ ਹੈ।
ਰਾਜੇਵਾਲ ਸਾਹਿਬ, ਤੁਸੀਂ ਕਿਹਾ ਬਾਰ-ਬਾਰ ਉਹ ਚਲਾ ਰਹੇ ਨੇ ਮੀਟਿੰਗ ਜਿਹੜੀ ਆ ਕਰਨ ਆਪਾਂ ਪਾਣੀ ਨੂੰ ਲੈ ਕੇ, ਲੇਕਿਨ ਜੇ ਉਹ ਆਪਣਾ ਪੱਖ ਵੀ ਨਹੀਂ ਸਰਕਾਰ ਰੱਖੇਗੀ, ਫਿਰ ਕਿਵੇਂ ਹੱਲ ਹੋਏਗਾ? ਅੱਗੇ ਉਹਨਾਂ ਮੀਟਿੰਗ ਰੱਖਤੀ, ਨਾ ਜਾਣਗੇ, ਪੱਖ ਨਹੀਂ ਰੱਖਣਗੇ, ਫਿਰ ਉਹ ਫਿਰ ਬਾਰ-ਬਾਰ ਕਹਿਣਗੇ ਕਿ ਪੰਜਾਬ ਨੇ ਪੱਖ ਨਹੀਂ ਰੱਖਿਆ। ਫਿਰ ਕਿਵੇਂ ਹੱਲ ਕਰੋ?
ਸਾਡੀ ਇੱਕ ਸਮੱਸਿਆ ਇਹ ਰਹੀ ਹੈ ਹੁਣ ਤੱਕ, ਜਿੰਨੇ ਸਮਝੌਤੇ ਹੋਏ ਆ ਸਾਡੇ ਪੋਲੀਟੀਕਲ ਲੀਡਰਸ਼ਿਪ ਨੇ, ਚਾਹੇ ਕਿਸੇ ਦੀ ਸਰਕਾਰ ਰਹੀ ਹੋਵੇ, ਉਹਨੇ ਪੈਰ ਅੜਾ ਕੇ ਇਹ ਨਹੀਂ ਕਿਹਾ। ਕੱਲ ਹੁਣ ਪਾਰਲੀਮੈਂਟ ਵਿੱਚ ਪਰਸੋਂ ਜੋ ਕੁਝ ਸੈਂਟਰ ਦੇ ਸਟੇਟ ਮਿਨਿਸਟਰ ਨੇ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ, ਅਸੀਂ ਇਹਦੇ 'ਚ ਕੋਈ ਕਰ ਨਹੀਂ ਸਕਦੇ। ਜੇ ਪਾਣੀ ਸਟੇਟ ਸਬਜੈਕਟ ਹੈ, ਸਾਡੇ ਪਾਣੀਆਂ ਨੂੰ ਵੰਡਣ ਵਾਸਤੇ ਕਿਉਂ ਉਸ ਵੇਲੇ ਦੀ ਲੀਡਰਸ਼ਿਪ ਨੇ ਪੈਰ ਨਾ ਅੜਾਏ? ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਚੁੱਪ ਨੇ, ਕੋਈ ਬੋਲਣ ਨੂੰ ਤਿਆਰ ਨਹੀਂ। ਜਿਹੜੇ ਇਸ਼ੂਜ਼ ਨੇ ਲੋਕੇ ਲੋਕਾਂ ਦੇ, ਉਹਦੇ ਤੇ ਕੋਈ ਪੋਲੀਟੀਕਲ ਪਾਰਟੀ ਬੋਲਣ ਨੂੰ ਤਿਆਰ ਨਹੀਂ। ਕੁਰਸੀ ਵਾਸਤੇ ਲੜਦੇ ਨੇ, ਉਹ ਕਹਿੰਦੇ ਨੇ ਜੀ ਉਹ ਫਲਾਣਾ ਚੰਗਾ, ਫਲਾਣਾ ਮਾੜਾ, ਇਹ ਤਾਂ ਕਹੀ ਜਾਂਦੇ ਨੇ। ਪਾਣੀ ਅੱਜ ਸਭ ਤੋਂ ਅਹਿਮ ਮੰਗ ਹੈ ਪੰਜਾਬ ਦੇ ਲੋਕਾਂ ਦੀ। ਪਾਣੀ ਤੇ ਬਿਨਾਂ ਪੰਜਾਬ ਨਹੀਂ, ਪੰਜ ਆਬ ਨਹੀਂ। ਪਾਣੀ ਤੇ ਬਿਨਾਂ ਪੰਜਾਬ ਦੀ ਖੇਤੀ ਨਹੀਂ ਬਚਣੀ, ਪਾਣੀ ਤੇ ਬਿਨਾਂ ਪੰਜਾਬ ਦੇ ਮਨੁੱਖ ਨੇ ਨਹੀਂ ਬਚਣਾ। ਜੇ ਪਾਣੀ ਨਾ ਰਿਹਾ ਤਾਂ ਇੱਥੋਂ ਮਾਈਗ੍ਰੇਸ਼ਨ ਹੋਏਗੀ, ਮਾਈਗ੍ਰੇਸ਼ਨ ਦਾ ਮਤਲਬ ਇੱਥੇ ਦੀ ਸੱਭਿਅਤਾ ਹੀ ਖਤਮ ਹੋ ਜਾਏਗੀ।
ਰਾਜੇਵਾਲ ਸਾਹਿਬ, ਵੈਸੇ ਤੁਹਾਨੂੰ ਲੱਗਾ ਕਿ ਦੋ ਸਾਲ ਹੋ ਗਏ ਹੁਣ ਸਰਕਾਰ ਬਣੀ ਨੂੰ, ਪੰਜਾਬ ਦੀ ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਸੀ, ਇਹ ਦੋ ਸਾਲਾਂ ਦੇ ਵਿੱਚ ਲੱਗਾ ਕਿ ਪਾਣੀ ਦੇ ਮਸਲੇ ਤੇ ਕੋਈ ਖਾਸ ਨੀਤੀ ਬਣਾਉਣ ਦੀ ਕੋਸ਼ਿਸ਼ ਹੋਈ ਹੋਵੇ ਜਾਂ ਉਸ ਵੱਲ ਕੋਈ ਕਦਮ ਵੀ ਚੁੱਕਿਆ ਹੋਵੇ?
ਇੱਕ ਪ੍ਰੈਕਟੀਕਲ ਮਿਸਾਲ ਦਿੰਦਾ ਤੁਹਾਨੂੰ ਜਿਹੜੀ ਹੋਈ ਆ ਬੀਤੇ ਵਿੱਚ। ਸਾਡੇ ਬੰਦਿਆਂ ਨੇ ਫਾਜ਼ਿਲਕਾ ਜ਼ਿਲ੍ਹੇ 'ਚ ਗੰਗਾ ਨਗਰ ਵਾਲੀ ਸੜਕ ਪੰਤਾਲੀ ਦਿਨ ਬੰਦ ਰੱਖੀ ਪਾਣੀਆਂ ਵਾਸਤੇ, ਉੱਥੇ ਪਾਣੀ ਦੀ ਨਹਿਰੀ ਪਾਣੀ ਬੰਦ ਕਰ ਦਿੱਤਾ ਸੀ, ਤੁਹਾਨੂੰ ਯਾਦ ਹੋਊ। ਉਦੋਂ ਸਾਡੇ ਮੁੱਖ ਮੰਤਰੀ ਨੇ ਜਿਹੜੀ ਟ੍ਰੈਡੀਸ਼ਨਸ ਨੇ ਉਹਦੀ ਵੀ ਉਲੰਘਣਾ ਕੀਤੀ। State to state, government to government level ਦਾ ਮੀਟਿੰਗਾਂ ਹੁੰਦੀਆਂ ਨੇ, ਪਰ ਇਹਨਾਂ ਨੇ ਇੱਕ ਐਮਪੀ ਆਪੋਜੀਸ਼ਨ ਦਾ ਇਕੱਲਾ ਹੀ ਇੱਕ ਐਮਪੀ ਤੇ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਰਾਜਸਥਾਨ ਦੀਆਂ, ਉਹਨਾਂ ਨਾਲ ਬਠਿੰਡੇ 'ਚ ਮੀਟਿੰਗ ਕੀਤੀ ਹਾਈ ਲੈਵਲ ਦੀ। ਸਾਰੇ ਪੰਜਾਬ ਦੇ ਅਫਸਰ, ਆਪਣਾ ਪ੍ਰਿੰਸੀਪਲ ਸੈਕਟਰੀ ਸਭ ਨੂੰ ਲਿਜਾ ਕੇ, ਬੀਬੀਐਮਬੀ ਦੇ ਅਫਸਰ ਲਿਜਾ ਕੇ ਉਹਨਾਂ ਨੂੰ ਚੋਰੀ ਚੋਰੀ ਛਿਪੇ ਕਹਿ ਦਿੱਤਾ ਵੀ ਤੁਹਾਨੂੰ ਪਾਣੀ ਦੇ ਦੂੰ, ਤੁਸੀਂ ਰੌਲਾ ਨਾ ਪਾਇਓ। ਉਹਨਾਂ ਨੇ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਮਨਾ ਲਈ, ਰੌਲਾ ਪੈ ਗਿਆ। ਤੇ ਉਸ ਚੀਫ ਮਿਨਿਸਟਰ ਦਾ ਕੀ ਕਹੋਗੇ? ਉਹ ਪਾਲਿਸੀ ਬਣਾਏਗਾ?
ਪਰ ਰਾਜੇਵਾਲ ਸਾਹਿਬ, ਇਸ ਦੇ ਉੱਤੇ ਇਹ ਵੀ ਕਿਹਾ ਜਾਂਦਾ ਕਿ ਸੁਪਰੀਮ ਕੋਰਟ ਦੀ ਪੂਰੀ ਦਖਲਅੰਦਾਜ਼ੀ ਇਸ ਦੇ ਵਿੱਚ ਹੈਗੀ।
ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ ਤਿੰਨ ਜਨਵਰੀ ਦੋ ਹਜ਼ਾਰ ਤੇਈ ਨੂੰ ਇੱਕ ਚਿੱਠੀ ਲਿਖੀ ਸੀ। ਉਹਦੇ ਤੇ ਸੁਪਰੀਮ ਕੋਰਟ ਗੌਰ ਕਰੇ, ਉਹ ਬੜੀ ਅਹਿਮੀਅਤ ਰੱਖਦੀ ਹੈ। ਉਹਨਾਂ ਨੂੰ ਕਿਹਾ ਸੀ ਵੀ ਸੁਪਰੀਮ ਕੋਰਟ ਦੇ ਜੱਜਿਸ ਦੀ ਈਗੋ ਨਹੀਂ ਹੁੰਦੀ। ਜੱਜਿਸ ਨੇ ਕਨਸਟੀਟਿਊਸ਼ਨ ਨੂੰ ਔਰ ਕਾਨੂੰਨ ਨੂੰ ਸਾਹਮਣੇ ਰੱਖ ਕੇ ਇਨਸਾਫ ਦੇਣਾ ਹੁੰਦਾ ਹੈ। ਜੇ ਜੱਜਿਸ ਹੀ ਐਸਵਾਈਐਲ ਐਸਵਾਈਐਲ ਕਹਿਣ ਲੱਗ ਜਾਣ ਵੀ ਸਾਡੇ ਮੂੰਹ ਚੋਂ ਨਿਕਲ ਗਿਆ, ਇਲਾਹੀ ਹੁਕਮ ਹੈ, ਇਹ ਤਾਂ ਈਗੋ ਪ੍ਰੋਬਲਮ ਹੋ ਗਈ। ਜਦੋਂ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ, ਤੇ ਜੇ ਜਿਹੜੇ ਪਿਛਲੇ ਸਮਝੌਤੇ ਹੋਏ ਸਾਰੇ ਅਨਕਨਸਟੀਟਿਊਸ਼ਨਲ ਹੈ, ਤਾਂ ਫਿਰ ਸੁਪਰੀਮ ਕੋਰਟ ਨੂੰ ਐਸਵਾਈਐਲ ਫॉर ਵਾਟ? ਸਵਾਲ ਮੇਰਾ ਇਹ ਹੈ, ਐਸਵਾਈਐਲ ਫॉर ਵਾਟ? ਪਾਣੀ ਤਾਂ ਹੈ ਨਹੀਂ ਸਾਡੇ ਕੋਲ ਦੇਣ ਨੂੰ, ਐਸਵਾਈਐਲ ਤੇ ਕਿਉਂ ਖਰਚ ਕਰਵਾਇਆ ਜਾ ਰਿਹਾ? ਇਹਦਾ ਮਤਲਬ ਇੱਕ ਸਾਜ਼ਿਸ਼ ਬੁਣੀ ਹੋਈ ਹੈ, ਜਿਹਨੇ ਪੰਜਾਬ ਨੂੰ ਅੱਗੇ ਵੀਹ ਸਾਲ ਪੂਰਾ ਸੰਤਾਪ ਭੋਗਣ ਲਈ ਮਜਬੂਰ ਕੀਤਾ। ਉਸੇ ਐਸਵਾਈਐਲ ਤੋਂ ਸ਼ੁਰੂ ਹੋ ਕੇ ਆਪਰੇਸ਼ਨ ਬਲੂ ਸਟਾਰ ਹੋ ਗਿਆ, ਆਪਰੇਸ਼ਨ ਬਲੈਕ ਥੰਡਰ ਹੋ ਗਿਆ। ਉਸੇ ਐਸਵਾਈਐਲ ਨੂੰ ਲੈ ਕੇ ਪੰਜਾਬ ਦੀ ਦੇ ਹਾਲਾਤ ਵਿਗੜੇ ਰਹੇ। ਹੁਣ ਨਾਰਮਲ ਹੋਣ ਹੋਣ ਲੱਗੇ ਹੋਣ ਲੱਗਿਆ। ਹੁਣ ਉਸੇ ਐਸਵਾਈਐਲ ਨੂੰ ਲੈ ਕੇ ਉਹ ਫਿਰ ਸਾਨੂੰ ਛੇੜਨ ਲੱਗੇ ਨੇ।